ਜੈ ਹਿੰਦ, ਭਾਰਤ ਮਾਤਾ ਕੀ ਜੈ। ਜਿਸ ਤਰ੍ਹਾਂ ਕਿ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਜੋ ਡਿਵੀਜ਼ਨ ਕੀਤੀ ਜਾ ਰਹੀ ਹੈ, ਇਹ ਜਿਹੜੀ ਸਾਡੇ ਲਈ ਮਤਲਬ ਕਹਿ ਸਕਦੇ ਹਾਂ ਕਿ ਆਮ ਜਨਤਾ ਵਾਸਤੇ ਬੜੀ ਹਾਰਮਫੁਲ ਹੋਏਗੀ। ਵਪਾਰਿਕ ਤੌਰ ਤੇ ਵੀ ਇਹਦਾ ਨੁਕਸਾਨ ਹੋਏਗਾ। ਇਸ ਲਈ ਸਾਰੇ ਵਪਾਰੀ ਜਿਹੜੇ ਹੈ, ਉਹ ਸਾਡੇ ਵਕੀਲ ਜਿਹੜੇ ਅ, ਸਾਹਿਬਾਨ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਖੜੇ ਹੋਣ ਵਾਸਤੇ ਇੱਥੇ ਹਾਜ਼ਰ ਨੇ। ਔਰ ਅੱਗੋਂ ਵੀ ਜੋ ਪ੍ਰੋਟੈਸਟ ਚੱਲੇਗਾ, ਉਹਦੇ ਵਾਸਤੇ ਵੀ ਇਸ ਤਰ੍ਹਾਂ ਹੀ ਸਾਡੇ ਵਪਾਰ ਮੰਡਲ ਹੋ ਗਏ ਜਾਂ ਜਿੰਨੇ ਵੀ ਅ, ਜੋ ਧਾਰਮਿਕ ਸਮਾਜਿਕ ਸੰਗਠਨ ਨੇ, ਉਹ ਵੀ ਨਾਲੇ ਪੂਰਾ ਸਹਿਯੋਗ ਕਰਨਗੇ। ਬਸ ਮੈਂ ਇਹਨਾਂ ਨੂੰ, ਪ੍ਰਧਾਨ ਜੀ ਨੂੰ ਇੰਨਾ ਕਹਿਣਾ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਸਾਡੀ ਨਾ ਇੱਕ ਪ੍ਰਥਾ ਬਣ ਚੁੱਕੀ ਹੈ ਕਿ ਜੇ ਤੁਸੀਂ ਬੜੇ ਇੱਕ ਆਈਡੀਓਲੋਜੀਕਲ ਤਰੀਕੇ ਦੇ ਨਾਲ ਜਾਂ ਇੱਕ ਬੜੇ ਸਫਿਸਟੀਕੇਟਡ ਤਰੀਕੇ ਦੇ ਨਾਲ ਜੇ ਪ੍ਰੋਟੈਸਟ ਕਰੋਗੇ ਤਾਂ ਸ਼ਾਇਦ ਇੰਨੀ ਸੁਣਵਾਈ ਨਾ ਹੋਵੇ, ਕਿਉਂਕਿ ਇੱਕ ਮਾਹੌਲ ਹੀ ਇਹੋ ਜਿਹਾ ਬਣ ਚੁੱਕਾ ਹੈ, ਸਰਕਾਰਾਂ ਵੀ ਜਲਦੀ ਨਹੀਂ ਸੁਣਦੀਆਂ। ਇਸ ਲਈ ਜਦੋਂ ਵੀ ਕੋਈ ਅਗਰੈਸਿਵ ਹੋਣ ਦੀ ਲੋੜ ਪਏ, ਅਗਰੈਸਿਵ ਮੀਨਸ ਮੈਂ ਵਰਡ ਉਹ ਯੂਜ਼ ਕਰ ਰਿਹਾ ਕਿ ਜਦੋਂ ਵੀ ਧਰਨਾ ਪ੍ਰਦਰਸ਼ਨ ਕਰਨ ਦੀ ਕਿਤੇ ਲੋੜ ਪਵੇਗੀ, ਉਹਦੇ ਵਾਸਤੇ ਵੀ ਜ਼ਰੂਰ ਸੋਚਿਆ ਜਾਵੇ। ਕਾਰਨ ਹੈ ਕਿ ਉਸ ਤੋਂ ਇਲਾਵਾ ਨਹੀਂ ਸੁਣਦਾ। ਦੂਸਰੀ ਗੱਲ, ਜਿਹੜੀ ਇਹ ਗੰਦੀ ਰਾਜਨੀਤੀ ਹੋ ਰਹੀ ਹੈ, ਮੈਂ ਇਹਦਾ ਵੀ ਨਿੰਦਾ ਕਰਦਾ, ਕਿਉਂਕਿ ਹਰ ਸਾਲ ਇਦਾਂ ਹੀ ਹੁੰਦਾ, ਬਲਕਿ ਹਰ ਵਾਰ ਇਦਾਂ ਹੁੰਦਾ। ਜਦੋਂ ਵੀ ਕੋਈ ਇਲੈਕਸ਼ਨ ਲਾਗੇ ਆਉਂਦੇ ਨੇ, ਰਾਜਨੀਤਿਕ ਲੋਕ ਇੱਕ ਨਵਾਂ ਹੀ ਟ੍ਰੈਂਡ ਸ਼ੁਰੂ ਕਰ ਦਿੰਦੇ ਨੇ ਕਿ ਆਪਣੀ ਵੋਟਾਂ ਦੇ ਵਾਸਤੇ। ਪਰੰਤੂ ਜੇ ਕਿਤੇ ਇਹ ਬਟਾਲਾ ਵੀ ਅਲੱਗ ਹੋ ਗਿਆ, ਜਿਸ ਤਰ੍ਹਾਂ ਪਠਾਨਕੋਟ ਅਲੱਗ ਹੋਇਆ ਸੀਗਾ, ਤੇ ਫਿਰ ਗੁਰਦਾਸਪੁਰ ਨੂੰ ਐਸਾ ਕਰੋ, ਡਿਮੋਲਿਸ਼ ਹੀ ਕਰ ਦਿਓ, ਅਬ ਨਕਸ਼ੇ ਦੇ ਵਿੱਚੋਂ ਨਾਮ ਹੀ ਮਿਟਾ ਦਿਓ ਇਹਦਾ, ਕਿਉਂਕਿ ਇਹ ਤਹਿਸੀਲ ਵੀ ਨਹੀਂ ਰਹਿਣੀ, ਇਹ ਤੇ ਕਸਬਾ ਬਣ ਜਾਣਾ ਬਿਲਕੁਲ ਹੀ। ਤੇ ਇਸ ਲਈ ਇਹ ਬਹੁਤ ਹਾਰਮਫੁਲ ਹੈ। ਤੇ ਮੈਂ ਬੇਨਤੀ ਇਹੀ ਕਰਾਂਗਾ, ਜਿਸ ਤਰ੍ਹਾਂ ਪ੍ਰਧਾਨ ਜੀ ਕੱਲ੍ਹ ਜਾ ਰਹੇ ਨੇ, ਹੋਪਫੁਲੀ ਕਿ ਸਾਡੇ ਸੀਐਮ ਸਾਹਿਬ ਇਸ ਚੀਜ਼ ਨੂੰ ਮੰਨਣਗੇ ਔਰ ਇਹ ਗੁਰਦਾਸਪੁਰ ਨੂੰ ਯਥਾ ਸੰਭਵ ਜੋ ਪ੍ਰਯਾਸ ਹੋ ਸਕਦੇ ਆ, ਇਸ ਤਰ੍ਹਾਂ ਹੀ ਰਹਿਣ ਦੇਣਗੇ, ਤਾਂ ਕਿ ਸਾਰਿਆਂ ਦਾ ਵਪਾਰ ਵੀ ਚੱਲਦਾ ਰਹੇ ਤੇ ਸਾਰਿਆਂ ਦੇ ਕਾਰੋਬਾਰ ਵੀ ਚੱਲਦੇ ਰਹਿਣ ਔਰ ਜਨਤਾ ਨੂੰ ਵੀ ਕੋਈ ਤਕਲੀਫ ਨਾ ਹੋਵੇ। ਧੰਨਵਾਦ।